ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰਿਓ ਚੰਗੀਆਂ ਵੈੜਾਂ ਆ ਗਈਆਂ ਨੇ, ਤੋਕੜਾਂ ਗੱਭਣਾਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵੀਰੇ, ਵਧੀਆ।
ਸਭ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਇੱਥੇ ਗ੍ਰਾਹ ਹੋਣ ਤੇ।
ਤੁਹਾਡਾ ਧੰਨਵਾਦ ਵੀਰੇ, ਤੁਸੀਂ ਬੁਲਾਇਆ ਜੀ।
ਬਾਕੀ ਜਿੰਨੇ ਵੀਰ Kuljinder Dairy Farm ਵੇਖ ਰਹੇ ਆ, ਇਹ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰੋ।
ਹਾਂਜੀ ਵੀਰੇ, ਬਿਲਕੁਲ। ਹਾਂਜੀ ਵੀਰੇ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੂਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਮੋਬਾਈਲ ਨੰਬਰ ਹੈਗਾ 7973344841।
ਠੀਕ ਹੈ ਵੀਰੇ। ਠੀਕ ਹੈ ਵੀਰੇ, ਆਪਣੇ ਕੋਲ ਵਹਿੜਾਂ ਆ ਗਈਆਂ ਚੰਗੀਆਂ ਵੱਛੀਆਂ।
ਹਾਂਜੀ ਵੀਰ ਜੀ, ਦੋ ਟੋਪ ਕਲਾਸ ਵੱਛੀਆਂ ਆਈਆਂ, ਤੋਕੜਾਂ ਗੱਭਣਾਂ ਦੋਵੇਂ, ਚੰਗੇ ਰਿਕਾਰਡ ਵਾਲੀਆਂ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਆ ਜਾਓ ਵੀਰ ਜੀ, ਪਹਿਲੀ ਕਰ ਦੋ ਸ਼ੁਰੂ।
ਤੇ ਕਰੀਏ ਸ਼ੁਰੂ ਵੀਰੇ ਇਹਨਾਂ ਤੋਂ। ਹਾਂਜੀ, ਆਹ ਡੱਬੀ ਬਾਰੇ ਦੱਸੋ ਵੀਰੇ ਵੈੜ।
ਇਹ ਸਭ ਤੋਂ ਪਹਿਲਾਂ ਵੀਰ ਜੀ ਤੇ ਪੈਪਾਂ ਵਿਖਾਓ ਦੁੱਧ ਵਾਲੀਆਂ। ਇਹ ਕਿੱਡੀ ਕਿੱਡੀ
ਠੀਕ ਹੈ ਵੀਰੇ, ਕਿਆ ਬਾਤਾਂ ਜੀ। ਵੇਖੋ ਵੀਰੇ, ਨਾੜਾਂ ਨੂੜਾਂ ਕਿਵੇਂ ਕਾਇਮ ਆ, ਚੰਗੇ ਰਿਕਾਰਡ ਵਾਲੀ ਆ, ਥਣ ਥੁਣ ਵਧੀਆ ਲੱਗਿਆ ਵੀਰੇ। ਸੱਜਰ ਨੇ ਕਿੰਨਾ ਦੁੱਧ ਚਵਾਇਆ ਇਹਨੇ?
ਸੱਜਰ ਵੀਰ ਜੀ, ਇਹ 18-20 ਲੀਟਰ ਇਹਨੇ ਭਰਿਆ ਇਹ ਦੁੱਧ।
18-20 ਦੇ ਰਹੀ ਆ ਕਰੀਬ।
ਹਾਂਜੀ ਹਾਂਜੀ, ਤੇ ਇਸ ਟਾਈਮ ਵੀਰ ਜੀ ਇਹਨੂੰ 10 ਤਰੀਕ ਨੂੰ 8ਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ, 8ਵਾਂ ਮਹੀਨਾ ਹੋਣ ਵਾਲਾ ਜੀ।
ਅੱਛਾ, 8ਵਾਂ ਮਹੀਨਾ ਹੋਣਾ ਸ਼ੁਰੂ।
ਹਾਂਜੀ, ਤੇ ਇਸ ਟਾਈਮ ਜਿਹੜਾ ਦੁੱਧ ਇਹਦੇ ਕੋਲ ਹੈਗਾ ਵੀਰ ਜੀ 4 ਕਿਲੋ ਜੇ ਹੁਣ।
ਠੀਕ ਹੈ ਜੀ, 4 ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਵੀਰੇ। ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਗਾਂ। ਤੀਜਾ ਸੂਆ ਹੋਊ ਵੀਰ? ਸੂਆ ਕਿੰਨਾ ਹੋਊ?
ਇਹ ਵੀਰ ਜੀ ਇਹ ਦੂਜਾ ਸੂਆ, ਗਾੜੀ ਤੀਜੇ ਸੂਣੀ ਆ।
ਗਾੜੀ ਤੀਜੇ ਸੂਣੀ ਆ।
ਹਾਂਜੀ ਹਾਂਜੀ, ਬਾਕੀ ਵੀਰ ਜੀ ਸਾਰੇ ਸਰੀਰ ਤੇ ਵੇਖੋ ਕਿੱਦਾਂ ਨਾੜਾਂ ਬਰੀਕ ਬਰੀਕ, ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਬਾਕੀ ਤੋਰਾ ਵਿਖਾਈਏ ਵੀਰੇ ਇਹਦਾ।
ਬਾਕੀ ਵੀਰ ਜੀ ਤੁਹਾਨੂੰ ਪਤਾ ਕਿ ਤੋਕੜ ਗੱਭਣ ਡੰਗਰ ਲੈਣਾ ਉਹਦਾ ਫਾਇਦਾ ਜਿਹੜਾ ਪੈਸੇ ਡਬਲ ਕਰੇ, ਜਿਹੜਾ ਹੁਣ 15-20 ਹਜ਼ਾਰ ਲਾਵੇ, ਇਹ ਥੋੜਾ ਮੁੜ ਕੇ ਚੌਥਾ ਪੰਜਵਾਂ ਸੂਆ ਖੋਲਾ ਬੰਨ ਲਓ ਤੇ ਉਹਨੇ ਦਾ ਤਿਆਰ ਹੋਇਆ ਵਿਖੇ ਕਿ ਨਹੀਂ ਵੀਰ ਜੀ?
ਬਿਲਕੁਲ, ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਆ ਬਾਕੀ ਤੋਰਾ ਚੈੱਕ ਕਰਾਉਣੇ ਭਾਜੀ।
ਕਰਾ ਦੋ। ਵੇਖੋ ਵੀਰੇ, ਵੱਡੇ ਪੱਲੇ ਚ ਆ ਗਈ ਆ ਵੀਰੇ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਤੋਕੜ ਗੱਬਣਾ, 8ਵਾਂ ਮਹੀਨਾ ਵੀਰ ਕਹਿੰਦਾ ਇਹਨੂੰ ਲੱਗਣ ਵਾਲਾ ਜੀ, 10 ਤਰੀਕ ਨੂੰ ਲੱਗ ਜਾਣਾ ਜੀ।
ਹਾਂਜੀ ਹਾਂਜੀ ਵੀਰ ਜੀ, 10 ਤਰੀਕ ਨੂੰ ਲੱਗ ਜਾਣਾ ਜੀ। ਬਾਕੀ ਫੇਸਬੁੱਕ ਪਾਰਟੀ ਵਿਖਾ ਦਿਓ।
ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਤੋਰ ਦੋ ਵੀਰੇ, ਤੋਰ ਦੋ।
ਜਗ੍ਹਾ ਵੀਰ ਥੋੜੀ ਤੰਗੀ ਆ।
ਬਿਲਕੁਲ ਜੀ, ਠੀਕ ਹੈ ਵੀਰੇ। 8ਵਾਂ ਮਹੀਨਾ ਨੂੰ ਲੱਗਣ ਵਾਲਾ, 4 ਕਿਲੋ ਦੁੱਧ ਆ।
ਹਾਂਜੀ ਹਾਂਜੀ, ਚਵਾ ਵੀਰ ਜੀ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਪੋਲੀ ਚਵਾਈ, ਦੋ ਦੀ ਮੋਟਰ ਹੀ ਅਗੇ, ਭਾਵੇਂ ਕੋਈ ਨਿਆਣਾ ਵੀਰ ਚੋਲੇ।
ਚਵਾ ਚੂ ਇੱਕ ਨੰਬਰ ਵੀਰੇ। ਚਵਾ ਚੂ ਬਹੁਤ ਸ਼ਾਨਦਾਰ ਲੱਗਿਆ। ਠੀਕ ਹੈ ਵੀਰੇ। ਬਾਕੀ ਵੀਰੇ ਥਣ ਥੁਣ ਚੈੱਕ ਕਰ ਲਓ, ਚੰਗਾ ਚਵਾਈ ਵਾਲਾ ਲੱਗਿਆ, ਚੰਗੇ ਰਿਕਾਰਡ ਵਾਲੀ ਵੀਰ ਨੇ ਦੱਸਿਆ ਹੈਗਾ। ਰੰਗ ਬਾਜ ਆ ਗਿਆ ਵੀਰਿਓ। ਇਹ ਆ ਕਿ ਵੀਰੇ ਕੱਲ ਨੂੰ 2 ਮਹੀਨਿਆਂ ਤਾਈਂ ਤੇ ਚੰਗੀ ਕੀਮਤ ਤੇ ਹੋ ਜੂ।
ਵੀਰ ਜੀ ਤੁਹਾਨੂੰ ਪਤਾ ਵਾ, ਜਿਹੜਾ ਸਿਆਣਾ ਬੰਦਾ ਉਹਨੂੰ ਪਤਾ ਵੀ ਇਹ ਤੇ ਕਮੇਟੀ ਆ, ਇਹ ਕਮੇਟੀ ਉਹ ਵੀ ਨਹੀਂ ਕੋਈ ਵੀ ਇੱਥੇ 3 ਮਹੀਨੇ ਨੇ ਗੱਭਣ ਆ ਤੇ ਫਿਰ ਆ ਕੇ 4 ਮਹੀਨੇ ਸਾਂਭਾਂਗੇ ਫਿਰ ਪੈਸੇ ਡਬਲ ਹੋਣੇ ਆ।
ਕਮੇਟੀ ਆ ਬਿਲਕੁਲ। ਹਾਂਜੀ
ਇਹ ਤੇ ਜਿਹਨੂੰ ਸਮਝਣ ਮਿੰਟ ਨਾਲ 2 ਮਹੀਨੇ ਸਾਰੇ ਗਿਣਤੀ ਰਹਿਣੇ ਆ, ਅਜੇ ਮਹੀਨਾ ਆਰਾਮ ਨਾਲ ਦੁੱਧ ਦੇ ਜਾਣਾ, ਉਹ ਆਪਣੀ ਮਰਜ਼ੀ ਛੱਡੋ।
ਬਿਲਕੁਲ।
ਕਈ ਵੀਰ ਜ਼ਿਆਦਾ ਲੰਮਾ ਜਿਹਾ ਛੱਡ ਦਿੰਦੇ ਆ, ਉਹਨਾਂ ਡੰਗਰ ਫਿਰ ਗਾੜੀ ਵੱਧ ਦੁੱਧ ਦਿੰਦਾ ਵਾ। ਇਹ ਦੋਵਾਂ ਮਹੀਨਿਆਂ ਬਾਅਦ ਪੈਸੇ ਡਬਲ ਹੀ ਹੋਣੇ ਜੇ।
ਹੁਣ ਕਹਿੰਦਾ ਵੀਰੇ 2 ਮਹੀਨੇ ਰਹਿ ਗਏ ਤੇ ਚੋਂਦੇ ਦੋਵੇਂ ਟਾਈਮ ਆ।
ਹਾਂਜੀ ਹਾਂਜੀ ਵੀਰੇ, ਦੋਵੇਂ ਟਾਈਮ ਭਾੜਾ ਪਾ ਲਈਦਾ, ਜੇ ਵੰਗਾ ਪਾਉਣਾ ਵੰਗਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਠੀਕ ਆ ਜੀ, ਦੋਵੇਂ ਟਾਈਮ 4 ਕਿਲੋ ਦੁੱਧ ਮੌਜੂਦ ਆ
ਹਾਂਜੀ ਹਾਂਜੀ, ਮੌਜੂਦ ਵੀਰ ਜੀ ਆਪਾਂ ਦੁੱਧ ਉਹ ਦੱਸਿਆ ਕਿਹੜਾ ਹੈਗਾ ਜੇ।
ਹੈਗਾ। ਠੀਕ ਆ ਵੀਰੇ।
ਹਾਂਜੀ
ਵੇਖੋ ਵੀਰ, 8 ਮਹੀਨਿਆਂ ਦੀ ਗੱਭਣ ਆ ਗਈ ਆ। ਨਾੜਾਂ ਨੂੜਾਂ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਰੰਗ ਬਾਜ ਆ ਗਈ ਆ।
ਬਾਕੀ ਵੀਰ ਜੀ ਵੇਖੋ, ਫੁੱਲ ਰਾਜੀ ਆ, ਕਿਸੇ ਬੰਨੇ ਕੋਈ ਲਿੱਸੀ ਨਹੀਂ ਹੈਗੀ, ਗੋਲ ਵੈੜ ਆ, ਘਰ ਬੱਝੀ ਸੋਹਣੀ ਲੱਗੂਗੀ ਜੇ।
ਫੁੱਲ ਰਾਜੀ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਵੀਰੇ, ਇਹਦਾ ਸੱਜਰ ਦਾ ਵੀ ਚੰਗਾ ਰਿਕਾਰਡ ਦੱਸਿਆ ਤੁਸੀਂ।
ਸੱਜਰ ਤੇ ਵੀਰ ਜੀ ਤੁਹਾਨੂੰ ਪਤਾ ਨਾੜਾ ਦੱਸਣ ਡਿਆ, ਬਹਾਨਾ ਦੱਸਣ ਡਿਆ ਕਿੰਨੀਆਂ ਢਿੱਲਾਂ ਹੋਣਾ 17 18 ਕਿਲੋ ਜੇ ਇਹਨੇ ਨੂੰ ਪਾਇਆ ਤੇ ਪਾਉਣਾ ਕਿੰਨੇ ਆ।
ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ,
ਤੇ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ ਵੀਰ ਜੀ ਜ਼ਿਆਦਾ ਕਹਿੰਦਾ ਵੱਛੀ ਤਿਆਰ ਹੋ ਜਾਵੇ, ਆਪਾਂ ਬਹੁਤੀਆਂ ਫੜਾਂ ਨਾ ਮਾਰੀਏ, 55,000 ਦੀ ਹੈਗੀ ਆ।
ਹਾਂਜੀ।
ਤੇ ਹੁਣ ਆਪਾਂ ਦੇ ਦਈਏ 32,000 ਰੁਪਏ ਦੀ।
32 ਦੀ?
ਹਾਂਜੀ, ਬਿਲਕੁਲ ਜਾਇਜ਼ ਰੇਟ
ਰੇਟ ਤੁਹਾਡਾ ਵੀਰੇ ਜਾਇਜ਼ ਆ। ਚਲੋ ਬਾਕੀ ਇਹ ਹੈ ਕਿ ਵੀਰ ਨੂੰ ਚਲੋ ਸਾਹਮਣੇ 2 ਮਹੀਨੇ ਹਨਾ ਜੀ, ਚਲੋ ਕੋਈ ਟਾਈਮ ਦੁੱਧ ਦੇ ਦੂਗੀ।
ਵੀਰ ਜੀ। ਇਹ ਲਾ ਲਓ ਹਿਸਾਬ ਵੀ ਰੋਜ਼ ਦਾ 500 ਰੁਪਈਆ ਵਧਣਾ ਹੀ ਆ।
ਬਿਲਕੁਲ।
ਕੋਈ ਵੀਰ ਕੰਮ ਤੇ ਜਾਂਦਾ ਨਾ ਸ਼ਹਿਰ 500 ਰੁਪਈਆ ਦਿਹਾੜੀ ਤੇ, ਉਹਨੇ ਆ ਬੰਨ ਲਈ ਸਮਝ ਉਹ 500 ਰੁਪਈਆ ਦਾ ਸ਼ੁਰੂ ਹੋ ਗਿਆ ਉਦੋਂ ਤੋਂ ਹੀ।
ਠੀਕ ਹੈ ਵੀਰੇ।
ਹਾਂਜੀ, ਬਾਕੀ ਕਰਾ ਲਓ ਮਾਨਤਾਨ, ਕੋਈ ਗੱਲ ਨਹੀਂ ਭਾਜੀ।
ਚਲੋ ਜ਼ਿਆਦਾ ਨਹੀਂ ਵੀਰੇ, ਦੋ ਹੀ ਛੱਡ ਦੇ, 30 ਦੀ ਜਾਣ ਦੇ।
30 ਦੀ।
ਹਾਂਜੀ।
ਚਲੋ ਵੀਰੇ 1000 ਹੋਰ ਛੱਡ ਦੀ ਫਿਰ, ਕਿਆ ਵੀਰ ਨੂੰ ਕਿਰਾਇਆ ਭਾੜਾ ਪੈਣਾ।
29 ਦੀ।
29 ਦੀ
ਬਾਕੀ ਕੋਈ ਵੀਰ ਫੋਨ ਲਾਵੇ ਤੇ ਹੋਰ ਕਰਨਾ ਮਾਨਤਾਨ ਜਾਣ ਦਿਓ।
ਵੇਖ ਲਓ, ਚਲੋ ਕਰਾ ਲਓ, ਕੋਈ ਗੱਲ ਨਹੀਂ। ਪਹਿਲੀ ਵੀਡੀਓ ਆਪਣੇ ਚੈਨਲ ਤੇ ਕਰ ਦੇ ਕੋਈ
ਫਿਰ ਇੱਕ ਹੀ ਗੱਲ ਕਰ ਦਈਏ, 27,000 ਦੀ ਜਾਣ ਦੇ ਵੀਰੇ।
ਵੀਰੇ। ਜੈਸ ਨੂੰ 26,000 ਦੀ 100 ਰੁਪਈਆ ਛੋੜ।
26,000 ਚ 100 ਰੁਪਏ ਛੋਟ।
ਜੇ ਕੋਈ ਐਡੀ ਵੈੜ 26,000 ਦੇਵੇ ਫਿਰ ਗੱਲ ਕਰਿਓ ਮੇਰੇ ਨਾਲ, ਪੂਰੀ ਪਲੀ ਜੁੜੀ ਵੈੜ ਆ।
ਬਿਲਕੁਲ ਵੀਰਿਓ, ਚੰਗੇ ਰਿਕਾਰਡ ਵਾਲੀ ਆ ਗਈ ਆ, 26,000 ਦੀ ਵੀਰ ਕਹਿੰਦਾ ਦੇ ਦਾਂਗੇ। ਗਾਂ ਚੰਗੇ ਰਿਕਾਰਡ ਵਾਲੀ ਉਹ ਵੀਰਿਓ, ਚੰਗੇ ਦੁੱਧ ਵਾਲੀ ਆ, ਤੋਕੜ ਗੱਭਣ ਆ, 26,000 ਚੋਂ ਛੋਟ ਹੋਊਗੀ ਬਸ ਹੁਣ।
ਛੋੜ ਹੋਣੀ ਹੈ ਵੀਰ ਜੀ, ਇਹ ਪੈਸੇ ਤਾਂ ਮੈਂ ਡਬਲ ਹੀ ਹੋਣੇ, ਇਹ ਤੇ ਕਮੇਟੀ ਆ।
ਬਿਲਕੁਲ ਵੀਰੇ, ਬਿਲਕੁਲ ਜਾਇਜ਼ ਰੇਟ ਆ ਵੀਰੇ ਤੁਹਾਡਾ।
ਹਾਂਜੀ, ਜਾਇਜ਼ ਰੇਟ ਵੀਰ ਜੀ ਬਿਲਕੁਲ। ਮਾਲ ਵੇਖ ਕੇ ਗਾਂ ਫੇਰ ਲਿਆਉਣੇ ਬਣਾ ਕੇ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਹਾਂਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ ਵੀਰੇ।
ਇਹ ਵੀਰ ਜੀ ਪਹਿਲਾ ਸੂਆ ਵਾ, ਘਰ ਚ ਬੈਠ ਲਈ ਆ, ਥੋੜਾ ਜਿਹਾ ਡਰਦੀ ਆ ਇਦਾਂ ਤੇ ਚੋਣ ਲੱਗਿਆ ਮੇਰਾ ਵੀਰ ਲੱਤ ਲੱਤ ਨਾ ਪੁੱਟੂਗੀ।
ਹਾਂਜੀ। ਅੱਛਾ, ਡਰਦੀ ਆਪ ਤੋਂ।
ਆਪਾਂ ਸਾਡਾ ਵੀਡੀਓ ਬਣਾਉਣ ਡਏ ਆ, ਵੀਡੀਓ ਬਣਾ ਕੇ ਮੁੜ ਕੇ ਐਂਡ ਤੇ ਆਪਾਂ ਧਾਰਾ ਮਾਰ ਕੇ ਆਪਾਂ ਥੱਲੇ ਬਹਿ ਕੇ ਵਿਖਾਵਾਂਗੇ, ਗਾਹਕ ਦੀ ਪੂਰੀ ਤਸੱਲੀ ਕਰਕੇ ਫਿਰ ਡੰਗਰ ਦੇਵਾਂਗੇ।
ਹਾਂਜੀ। ਠੰਡੀ ਸੀਲ ਆ ਉਹਦਾ।
ਠੰਡੀ ਠੰਡੀ ਏਦਾਂ ਵੀਰ ਬਸ ਡਰਦੀ ਆ, ਕੈਮਰੇ ਡਰਨ ਡਈ ਆ।
ਇਹ ਦੂਜੇ ਸੂਏ ਦੀ ਗੱਭਣ ਆ ਵੀਰੇ?
ਹਾਂਜੀ ਵੀਰ ਜੀ, ਆਪ ਪਹਿਲਾ ਸੂਆ ਵਾ ਤੇ ਦੂਜੇ ਸੂਏ ਲਈ ਇਹ ਵੀਰ ਜੀ 7 ਮਹੀਨਿਆਂ ਦੀ ਗੱਭਣ ਜੇ।
7 ਮਹੀਨਿਆਂ ਦੀ।
ਹਾਂਜੀ ਹਾਂਜੀ,
ਇਹਨੂੰ ਫਿਰ ਅੱਠਵਾਂ ਲੱਗਣੀ ਵਾਲਾ ਉਹ।
ਇਹਨੂੰ ਵੀਰ ਜੀ ਮੰਨ ਲਓ ਵੀ ਤਾਂ ਗੱਲ ਕਿ ਜੇ ਆਪਾਂ ਸੱਤਾਂ ਕਹਿ ਤਾਂ ਕਿ ਦਿਨਾਂ ਤੋਂ ਦੋਵਾਂ ਜਮਾਂ ਭੁਲੇਖਾ ਇੱਧਰ ਉੱਧਰ ਹੋ ਸਕਦਾ, ਮਹੀਨੇ ਦਾ ਭੁਲੇਖਾ ਨਾ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ, ਉਸ ਹਿਸਾਬ ਨਾਲ ਕੋਈ ਵੀਰ ਆਪਣਾ ਚਲੋ ਸੌਦਾ ਪਾਉਂਦਾ, ਤਰੀਕ ਨੋਟ ਕਰਕੇ ਆਪਣਾ ਗਾੜੀ ਬਣਾਓ ਵੇਖ ਲੇ, ਚੈੱਕ ਕਰਾ ਕੇ ਤਸੱਲੀ ਕਰਕੇ ਵੀਰ ਜੀ, ਪੈਸੇ ਬੜੇ ਔਖੇ ਬਣਦੇ ਆ।
ਬਿਲਕੁਲ, ਚੈੱਕ ਕਰਾ ਕੇ ਖੜੇ ਹਨਾ ਜੀ। ਬਿਲਕੁਲ ਜੀ।
ਆਪਣਾ ਵੀਰ ਕੋਈ ਡਾਕਟਰ ਲੈ ਆਵੇ ਇੱਥੇ, ਆਪਣਾ ਸੌਦਾ ਜਦੋਂ ਹੋ ਜਾਂਦਾ ਦੋਵੇਂ ਟਾਈਮ ਪਹਿਲਾਂ ਚੋਲੇ ਤੇ ਮੁੜ ਕੇ ਡਾਕਟਰ ਚੈੱਕ ਕਰਾ ਕੇ ਤਸੱਲੀ ਕਰਕੇ ਖੜੇ।
ਬਿਲਕੁਲ ਜੀ।
ਪੈਸੇ ਵੀਰ ਜੀ ਬੜੇ ਔਖੇ ਬਣਦੇ ਆ।
ਬਿਲਕੁਲ, ਆਪਣੀ ਚੈੱਕ ਪਾਸ ਨੇ।
ਚੈੱਕ ਪਾ ਫੁੱਲ ਤਸੱਲੀ ਕਰੇ ਵੀਰ ਕੋਈ।
ਤੇ ਹੁਣ 7 ਮਹੀਨਿਆਂ ਦੀ ਪੂਰੀ ਹੋ ਗਿਆ ਗੱਭਣ, ਅੱਠਵਾਂ ਮਹੀਨਾ ਲੱਗਣਾ ਇਹਨੂੰ।
ਸੱਤਾਂ ਨਹੀਂ ਹੋ ਗਈ ਜੀ ਵੀਰ ਜੀ, ਇਹਨੂੰ ਅੱਠਵਾਂ ਲੱਗਣਾ ਜੀ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ, ਕੋਈ ਵੀਰ ਸੱਤਾਂ ਨਹੀਂ ਮੰਨ ਲਏ ਪੂਰੇ ਦੀ।
ਪੂਰੇ ਸੱਤਾਂ ਦੀ ਮੰਨ ਕੇ ਚੱਲੇ, ਅੱਠਵਾਂ ਮਹੀਨਾ ਲੱਗਣਾ ਵਾ।
ਹਾਂਜੀ ਹਾਂਜੀ ਹਾਂਜੀ, ਬਾਕੀ ਵੱਛੀ ਵੀਰ ਜੀ ਉਹ ਕਿੰਨੀ ਚਮਕੇ, ਜੈਡ ਬਲੈਕ ਵੱਛੀ ਆ, ਸੋਹਣੀ ਸੁਨੱਖੀ ਫੈਸ਼ਨਦਾਰ ਵੱਛੀ ਆ।
ਬਿਲਕੁਲ ਵੀਰੇ, ਦੋ ਦੋ
ਆ ਵੀਰ ਜੀ ਨੱਥ ਆਪਾਂ ਤਦ ਨਹੀਂ ਕੱਢੀ ਕਿਉਂਕਿ ਅੱਜ ਹੀ ਆਪਣੇ ਕੋਲ ਆਈ ਆ, ਤੇ ਆਪਾਂ ਦਿਹਾੜੀ ਦਾ ਕਿਸੇ ਟਾਈਮ ਕੋਈ ਡੰਗਰ ਕਰ ਵੀ ਸਕਦਾ, ਤਦ ਕਰਕੇ ਆਪਾਂ ਨੱਥ ਨਹੀਂ ਕੱਢੀ।
ਠੀਕ ਹੈ। ਦੁੱਧ ਕਿੰਨਾ ਹੁਣ ਵੀਰੇ ਥੱਲੇ?
ਦੁੱਧ ਵੀਰ ਜੀ ਇਹਦੇ ਕੋਲ 5 ਕਿਲੋ ਜੀ।
5 ਕਿਲੋ ਦੁੱਧ ਆ।
ਹਾਂਜੀ ਹਾਂਜੀ, ਚਵਾਈ ਵੀ ਇੱਕ ਨੰਬਰ।
ਤੇ ਵਿਖਾਈਏ ਵੀਰੇ ਤੋਰਾ ਇਹਦਾ।
ਚਲੋ ਵੀਰ ਜੀ ਆ ਲਓ।
ਵੇਖੋ ਵੀਰੇ, 7 ਮਹੀਨਿਆਂ ਦੀ ਗੱਭਣ ਆ ਗਈ ਆ ਵੈੜ, ਚਮਕ ਚੁਮਕ ਚੰਗੀ ਸ਼ਾਨਦਾਰ ਵੈੜ ਆ। ਚਵਾਈ ਚੂਈ ਇੱਕ ਨੰਬਰ ਵੀਰ ਦੱਸਦਾ ਪਿਆ। ਇਹ ਵੀ ਤੋਕੜ ਗੱਭਣ ਆ ਵੀਰਿਓ, 7 ਮਹੀਨਿਆਂ ਦੀ ਗੱਭਣ ਆ। ਦੁੱਧ ਕਿੰਨਾ ਦੱਸਿਆ ਵੀਰੇ?
ਦੁੱਧ ਵੀਰ ਜੀ 5 ਕਿਲੋ ਪੱਕਾ ਜੇ।
5 ਕਿਲੋ ਮੌਜੂਦ ਦੁੱਧ ਆ। ਤੋਰ ਦੇ, ਤੋਰ ਦੇ, ਤੋਰ ਦੇ।
ਡਰਦੀ ਵੀਰ ਜੀ ਮਾੜਾ ਕੈਮਰੇ ਤੋਂ। ਇਹ ਤੁਸੀਂ ਇੱਧਰ ਨੂੰ ਆ ਜਾਓ ਭਾਜੀ ਇੱਕ ਮਿੰਟ।
ਬਹੁਤ ਖੜਿਆ ਥੋੜਾ ਡਰਦੀ ਆ।
ਆ ਗਿਆ, ਥੋੜਾ ਡਰਦੀ ਹਨਾ, ਘੁਮਾ ਲਓ, ਕੋਈ ਨਾ ਘੁਮਾ ਲਓ।
ਇਹ ਘਰ ਤੋਂ ਨਿਕਲੀ, ਘਰ ਚ ਕੋਈ ਡੰਗਰ ਨਿਕਲਿਆ ਹੋਵੇ ਉਹ ਡਰਦਾ ਹੁੰਦਾ ਜਦੋਂ ਪਤਾ ਹੀ ਹੈ।
ਬਿਲਕੁਲ ਵੀਰੇ, ਬਿਲਕੁਲ।
ਬਾਕੀ ਇੱਥੇ ਕੋਈ ਵੀਰਾਂ ਨੂੰ ਵੈੜ ਜ਼ਰੂਰ ਪਸੰਦ ਆਊਗੀ ਵੀਰ ਜੀ, ਆਪਾਂ ਬੰਨ ਕੇ ਥਾਂ ਤੋਂ ਲਾਗੋ ਖਾਂਦੇ ਚੰਗੀ ਤਰ੍ਹਾਂ।
ਠੀਕ ਹੈ ਵੀਰੇ, ਠੀਕ ਹੈ। ਵੇਖ ਲਓ ਵੀਰੇ, ਉਹ ਚੰਗੀ ਵੈੜ ਆ, ਚਮਕ ਚੁਮਕ ਚੰਗੀ ਆ। ਚਲੋ ਥੋੜਾ ਥਾਂ ਦੇ ਕਰਕੇ ਲੰਮੀ ਨਹੀਂ ਤੋਰੀ ਗਈ, ਬਾਕੀ ਤੋਰਾ ਤਾਰਾ ਸ਼ਾਨਦਾਰ ਆ, ਚੰਗੀ ਆ। ਵੇਖ ਲਓ ਜੀ।
ਵੀਰ ਜੀ ਗੋਲ ਵੈੜ ਆ ਪੂਰੀ, ਅਗਲੇ ਦਾ ਅਗਲਾ ਕੋਈ ਥਾਂ ਚੋਲੇ, ਮਗਰਲੇ ਮਗਰਲਾ ਚੋਲੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਤੇ ਵੀਰੇ ਵਿਖਾ ਲੈਣਾ ਥੱਲੇ ਬੈਠ ਕੇ ਇਹਨੂੰ ਧਾਰਾ ਮਾਰ ਕੇ।
ਉਹ ਵੀਰ ਜੀ ਵਿਖਾ ਲੈਣਾ, ਆਪਾਂ ਮੁੱਲ ਮੱਲ ਦੱਸ ਦਈਏ ਪਹਿਲਾਂ।
ਹਾਂਜੀ, ਮੁੱਲ ਦੀ ਗੱਲ ਕਰ ਲਈਏ, ਕਿੰਨੇ ਦੀ ਦੇ ਦੇਣੀ ਹੈ?
ਬਿਲਕੁਲ ਜਾਇਜ਼ ਵੀਰ ਜੀ, ਵੱਛੀ ਤੁਹਾਨੂੰ ਪਤਾ ਇੱਕ ਤੋਂ ਤਾਂ ਹੀ ਉਹ ਤੋਂ ਵੀ ਤਾਂ ਵੱਛੀ ਬਿਲਕੁਲ ਜੈਡ ਬਲੈਕ ਆ।
ਹਾਂਜੀ, ਜਾਇਜ਼ ਹੀ ਜਾਣ ਦਿਓ।
ਵੱਛੀ ਇਹ ਵੀ ਜ਼ਿਆਦਾ ਕਰੀਏ ਵੀਰ ਜੀ 50 ਤੋਂ 55 ਹਜ਼ਾਰ ਦੇ ਵਿੱਚ ਵਿਕਣ ਵਾਲੀ, ਬਿਲਕੁਲ ਹੱਕ ਰੱਖ ਜਿਹੜਾ ਜਾਇਜ਼।
ਹਾਂਜੀ,
ਹੁਣ ਵੀਰ ਜੀ ਇਹ ਵੀ ਦੇ ਦਈਏ 32,000 ਦੀ।
32 ਦੀ ਚੰਗੀ ਵੈੜ ਆ ਵੀਰੇ।
ਹਾਂਜੀ,
ਚਲੋ ਇਹ ਵੀ ਜ਼ਿਆਦਾ ਨਹੀਂ, ਪੂਰੇ 30 ਦੀ ਜਾਣ ਦਿਓ।
ਪੂਰੇ 30 ਦੀ।
ਹਾਂਜੀ,
1000 ਵੀਰ ਹੋਰ ਮਾਣ ਕਰ ਦਾਂਗੇ 29,000 ਦੀ।
29,000 ਦੀ।
ਬਾਕੀ ਕੋਈ ਭੈਣ ਭਰਾ ਦੂਰੋਂ ਅੰਦਰੋਂ ਕੋਈ ਮੰਨ ਲਓ 100 ਕਿਲੋਮੀਟਰ ਕੋਈ ਬਠਿੰਡੇ ਤੋਂ ਕਿਤੋਂ ਫੋਨ ਕਰੂਗਾ, ਜਿੰਨੀ ਸਾਡੇ ਜਵਾਬ ਹੋਊਗੀ ਨਾ ਆਪਾਂ ਉਹਨਾਂ ਦਾ ਮਾਣ ਕਰ ਦਾਂਗੇ।
ਹਾਂਜੀ,
ਬਾਕੀ ਬਹੁਤੀ ਵੀਰ ਕਸਾਈ ਕਰੇ, ਚੰਗੀਆਂ ਬੜਾ ਪੈਸੇ ਡਬਲ ਕਰਨ ਵਾਲੀਆਂ ਵਾ, ਦੋਵਾਂ ਦੋਵਾਂ ਮਹੀਨਾ ਪੈਸੇ ਡਬਲ ਹੀ ਹੋਣੇ ਇਹਨਾਂ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਕੋਈ ਵੀਰ ਫੋਨ ਲਾਵੇ ਮਾਂ ਤਨ ਹੋ ਜੂ।
ਬਾਕੀ ਵੀਰ ਜ਼ਿਆਦਾ ਕਹਿੰਦੇ ਇਹਨਾਂ ਵੀ ਸੱਜਰ ਨੇ 14-15 ਕਿਲੋ ਦੁੱਧ ਪਾਇਆ ਵਾ।
ਹਾਂਜੀ, ਤੇ ਵੀਰੇ ਜੇ ਕੋਈ ਜੋੜਾ ਲੱਲੂਗਾ ਤੇ ਜੋੜੇ ਚੋਂ ਮਾਂ ਤਨ ਕਰ ਦਿਓ।
ਹਾਂਜੀ, ਕਰਦੇ ਕੁਲਜਿੰਦਰ ਵੀ ਆਪਾਂ ਪਹਿਲਾਂ ਗੱਲ ਕੀਤੀ ਆ, ਜੇ ਘਰ ਵੇਖੋ ਜਿਹੜਾ ਗਾਹਕ ਹੈ ਰੱਬ ਦਾ ਰੂਪ ਆ, ਠੀਕ ਹੈ, ਆਪਾਂ ਨਾਰਾਜ਼ ਕਰਕੇ ਨਹੀਂ ਭੇਜਦੇ।
ਬਿਲਕੁਲ ਬਿਲਕੁਲ, ਠੀਕ ਹੈ,
ਬਾਕੀ ਵੀਰ ਕੋਈ ਮਾਲ ਮੁੱਲ ਲਾਵੇ ਆਪਾਂ ਨਹੀਂ ਮੋੜਦੇ।
ਠੀਕ ਹੈ ਵੀਰੇ, ਬਿਲਕੁਲ ਜੀ।
ਹਾਂਜੀ ਵੀਰ ਜੀ। ਬਾਕੀ ਵੀਰ ਜੀ ਆਪਾਂ ਵਿੱਚ ਐਡ ਕਰ ਦਾਂਗੇ ਮਾੜਾ ਹੁਣ ਆਪਾਂ ਪਹਾੜਾ ਪਾ ਕੇ ਦੋਵਾਂ ਨੂੰ ਪਹਾੜੇ ਪਾਈ ਦੇ ਜੇ ਤੇ ਫਿਰ ਪਸੰਦੀਆਂ ਨੇ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਵੇਖੋ ਵੀਰੇ, ਇੱਕ 7 ਮਹੀਨਿਆਂ ਦੀ, ਇੱਕ 8 ਮਹੀਨਿਆਂ ਦੀ ਗੱਭਣ ਆ ਗਈ ਆ, ਚੰਗੇ ਰਿਕਾਰਡ ਵਾਲੀਆਂ ਆ ਗਈਆਂ ਵੀਰਿਓ, ਨਵੇਂ ਪਸ਼ੂ ਆ। ਬਾਕੀ ਵੀਰ ਕਹਿੰਦਾ ਥਣਾ ਥੁਣਾ ਦੀ ਚਵਾਈ ਚੂਈ ਇੱਕ ਨੰਬਰ ਆ ਗਈ ਆ। ਬਾਕੀ ਵੀਰੇ ਮਾਂ ਤਨ ਦੋਵਾਂ, ਕੋਈ ਜੋੜਾ ਪਾ ਲਿਆ ਤੇ ਮਾਂ ਤਨ ਹੋ ਜਾਣਾ, ਰੇਟ ਤੁਹਾਡੇ ਜਾਇਜ਼ ਆ।
ਬਾਕੀ ਵੀਰ ਇਹ ਤੁਹਾਨੂੰ ਵੀ ਪਤਾ ਵੀ ਤੋਕੜ ਗੱਭਣ ਡੰਗਰ ਦਾ ਉਹੀ ਫਾਇਦਾ ਜਿਹੜਾ ਕੋਈ 15-20 ਹਜ਼ਾਰ ਨਾਰ ਲਾਵੇ, ਨਵਾਂ ਡੰਗਰ ਹੋਵੇ ਕਿ 400 ਘਰ ਬੰਦਾ ਚੋਵੇ, ਨਾਲੇ ਘਰ ਵੱਜੀਆਂ ਸੋਹਣੀਆਂ ਲੱਗਦੀਆਂ ਇਹੋ ਜਿਹੀਆਂ ਬੈੜਾਂ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਤੇ ਜੋੜੇ 'ਚ ਵੀ ਵੀਰੇ ਮਾਂ ਤਨ ਖੁੱਲਾ ਵੀਰ ਕਰ ਦੂਗਾ, ਤੁਸੀਂ ਫੋਨ ਜ਼ਰੂਰ ਇੱਕ ਟਾਈਮ ਜ਼ਰੂਰ ਲਾਇਓ ਹਨਾ ਵੀਰੇ, ਫੋਨ ਜ਼ਰੂਰ ਲਾਇਓ, ਮਾਂ ਤਨ ਵੀ ਖੁੱਲੇ ਹੋ ਜਾਣਗੇ।
ਜ਼ਰੂਰ ਜ਼ਰੂਰ ਕਰਦਾ, ਕੋਈ ਗੱਲ ਨਹੀਂ ਜੀ।
ਬਾਕੀ ਇਹ ਵੀ ਬੇਨਤੀ ਹੁੰਦੀ ਆ ਵੀਰਾਂ ਨੂੰ ਵੀ ਵੀਰੇ ਤੁਸੀਂ ਪਸ਼ੂ ਤੇ ਲਾ ਕੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਆਪ ਦਾ ਤੁਹਾਡਾ ਫਰਜ਼ ਹੈ ਹਨਾ ਜੀ।
ਵੀਰ ਜੀ ਇੱਥੇ ਆਓ, ਵੇਖੋ 12-12 ਘੰਟੇ ਵਿੱਚ ਚਵਾਈ ਕਰੋ, ਆਪਣੇ ਚੈੱਕ ਕਰਾਓ, ਤਸੱਲੀ ਕਰਕੇ ਖੜੋ, ਜੇ ਚੰਗੀਆਂ ਲੱਗਦੀਆਂ ਲੈ ਜਾਓ, ਨਹੀਂ ਲੱਗਦੀਆਂ ਤੁਹਾਡੇ ਪੈਸੇ ਤੁਹਾਡੀ ਜਗ੍ਹਾ, ਸਾਡਾ ਡੰਗਰ ਸਾਡੀ ਜਗ੍ਹਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ ਜੀ। ਬਾਕੀ ਵੀਰੇ ਵਿਖਾ ਦਈਏ ਮੜੀਆਂ ਤੇ ਧਾਰਾ ਮਾਰ ਕੇ ਥੱਲੇ ਬਹਿ ਕੇ ਵਿਖਾਉਂਦੇ ਆ।
ਹਾਂ ਮੈਂ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ ਵੀਰੇ, ਵਿਖਾ ਦਿਓ। ਵੇਖੋ ਵੀਰੇ ਵਿਖਾ ਦਿੰਦੇ ਆ ਵੀਰੂ ਨਹੀਂ ਕਹਿੰਦੇ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਬਾਕੀ ਚੰਗੇ ਪਸ਼ੂ ਆ ਵੀਰੇ, ਚੰਗੇ ਰਿਕਾਰਡ ਵਾਲੀਆਂ ਵਹਿੜਾਂ ਨੇ। ਠੀਕ ਹੈ ਜੀ,
ਆਹ ਵੇਖੋ ਵੀਰ ਜੀ, ਇੱਦਾਂ ਬੜੀ ਰੱਸੀ ਪਾ ਲੈਣੀ ਆ।
ਠੀਕ ਹੈ ਜੀ।
ਏਦਾਂ ਬਸ ਵੀਰ ਜੀ ਬਹਿਣਾ ਵੇਖੋ, ਹੁਣ ਵੇਖੋ ਕੋਈ ਡਰਨ ਦੀ ਕੱਖ ਨਹੀਂ ਆ।
ਬਿਲਕੁਲ ਜੀ, ਕੋਈ ਕੈਮਰੇ ਤੋਂ ਡਰਦੀ ਸੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਵੇਖ ਲਓ ਵੀਰੇ, ਠੰਡੀ ਸੀਲ ਵੈੜ ਆ, ਥਣ ਥੁਣ ਵਧੀਆ ਲੱਗਿਆ। ਬਾਕੀ ਵੀਰ ਕਹਿੰਦਾ ਧਾਰਾਂ ਮਾਰ ਕੇ ਵਿਖਾਲ ਦਿੰਨੇ ਆ। ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਵੈੜ ਵੀ।
ਪਸਮਾਲੀ ਵੀਰ ਜੀ ਮਾੜੀ ਜੀ
ਮਾਰ ਦੋ ਧਾਰਾਂ ਵੀਰੇ, ਪਸਮ ਆਏ ਮਾਰ ਦੋ ਧਾਰਾਂ, ਕੋਈ ਨਾ।
ਏਦਾਂ ਮਾਰ ਦਈਏ।
ਬਾਕੀ ਠੰਡੀ ਸੀਲ ਆ ਹਨਾ ਜੀ।
ਲਓ ਏਦਾਂ ਮਾਰ ਦਿੰਦਾ ਧਾਰਾਂ ਫਿਰ।
ਠੀਕ ਹੈ। ਦੁੱਧ ਦਾ ਕੋਈ ਗੱਲ ਨਹੀਂ, ਕੋਈ ਦੁੱਧ ਦਾ ਵੀਰੇ ਥੋੜਾ ਥੋੜਾ ਟਾਈਮ ਦੇਣਗੀਆਂ ਹੁਣ ਹਨਾ।
ਅਜੇ ਪਸਮੀ ਨਹੀਂ ਜੀ। ਇਹ ਤੇ ਵੀਰ ਜੀ ਆਪਣੀ ਮਰਜ਼ੀ ਆ ਹੁਣ ਤੁਹਾਡੀ।
ਬਿਲਕੁਲ। ਬਾਕੀ ਵੀਰੇ ਦੋ ਮਹੀਨੇ ਦਾ ਪਸ਼ੂ ਵੈਸੇ ਛੱਡਣਾ ਚਾਹੀਦਾ ਦੁੱਧ ਤੋਂ।
ਆਹ ਵੇਖੋ ਵੀਰ ਜੀ ਚਵਾਈ ਵੇਖੋ ਸਾਫ
ਬਿਲਕੁਲ ਵੀਰੇ ਬਿਲਕੁਲ। ਦੂਜੇ ਥਣਾਂ ਦੀ ਮਾਰ ਦੋ।
ਪਿਸ਼ਾਬ ਬੜਾ ਵੀ ਕਰਨਾ ਪਸਮੀ ਲੱਗੀ ਬਸ। ਆਹ ਚਵਾਈ ਬਿਲਕੁਲ ਸਾਫ ਵੀਰ ਜੀ।
ਬਿਲਕੁਲ ਵੀਰੇ ਬਿਲਕੁਲ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਸਾਡਾ ਫਰਜ਼ ਇਹ ਵੀਰ ਜੀ ਬਹੁਤਾ ਡਰਦੀ ਬਸ ਵੇਖ ਕੈਮਰੇ ਤੋਂ, ਐਦਾਂ ਨਹੀਂ ਹਿਲਦੀ ਮਾਸਾ ਵੀ।
ਹਾਂਜੀ ਠੀਕ ਹੈ ਵੀਰੇ, ਠੀਕ ਆ। ਵੇਖ ਲਓ ਵੀਰੇ, ਵੀਰ ਕਹਿੰਦਾ ਇਦਾਂ ਪਹਾੜਾ ਪਾ ਲਓ ਮਾੜਾ ਜਿਹਾ, ਪਹਾੜਾ ਪਾ ਕੇ ਚੋਈ ਦੀਆਂ ਵਾ।
ਹਾਂਜੀ, ਕੋਈ ਵੀਰ ਆਵੇ
ਬਾਕੀ ਵੀਰੇ ਗੱਭਣ ਵੀ 7ਵੇਂ ਤੋਂ 8ਵਾਂ ਆਉਣ ਵਾਲਾ ਵਾ, ਥੋੜਾ ਥੋੜਾ ਟਾਈਮ ਹੀ ਦੁੱਧ ਦੇਣਗੀਆਂ। ਬਾਕੀ ਚਲੋ ਕਿਹੜਾ ਵੀਰ ਸਾਂਭ ਲੂਗਾ, ਸਾਂਭ ਦਾ ਚੰਗਾ ਮੁੱਲ ਦੇ ਕੇ ਜਾਣਗੀਆਂ।
ਵੀਰ ਜੀ, ਇੱਕ ਇੱਕ ਮਹੀਨਾ ਕੋਈ ਚੋਲੇ, ਮੁੜ ਕੇ ਨਾ ਆਪਣਾ ਕੋਈ ਜਿਹੜਾ ਟ੍ਰਾਂਜੈਕਸ਼ਨ ਪੂਰੀ ਪਲੇ ਕਿੱਦਾਂ ਦੀ ਵੱਛੀ ਦਾ ਮਰਜ਼ੀ ਬਣਾ ਲਓ ਇਹਨੂੰ।
ਰੇਟ ਵੀਰ ਦੇ ਜਾਇਜ਼ ਆ।
ਇਹ ਪੈਸੇ ਡਬਲ ਹੀ ਹੋਣੇ ਤੁਹਾਨੂੰ ਪਤਾ ਵੀਰ ਜੀ।
ਬਿਲਕੁਲ ਵੀਰੇ, ਇਹ ਤੇ ਕਿਹੜੀ ਸੇਵਾ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਤੇ ਪੁੱਤ ਕਰਮਾਂ ਦੇ।
ਬਿਲਕੁਲ ਵੀਰੇ ਬਿਲਕੁਲ ਜੀ।
ਹਾਂਜੀ
ਤੇ ਵੀਰੇ ਹੁਣ ਆਪਣਾ ਜੋੜੇ 'ਚ ਵੀ ਮਾਨਤਾਨ ਹੋ ਜੂ ਤੇ ਵੈਸੇ ਵੀ ਰੇਟ ਤੁਹਾਡਾ ਜਾਇਜ਼ ਹੋ ਗਿਆ।
ਵੀਰੇ, ਆਪਣੀ ਪਹਿਲੀ ਵੀਡੀਓ ਕੋਈ ਵੀਰ ਮਾਲ ਮੁੱਲ ਲਾਵੇ, ਆਪਾਂ ਇਹ ਕਹਿੰਦੇ ਆ ਵੀ ਆਪਾਂ ਗਾਹਕ ਨਾਰਾਜ਼ ਕਰਕੇ ਨਹੀਂ ਭੇਜਦੇ।
ਹਾਂਜੀ ਠੀਕ ਹੈ ਵੀਰੇ।
ਉਹ ਬਾਕੀ ਇਹ ਜਿਹਨੂੰ ਪਤਾ ਨਾ ਉਹਨੂੰ ਪਤਾ ਲੱਗਣਾ ਵੀ ਇਹਨੇ ਬਿਲਕੁਲ ਮੁੱਲ ਜਾਇਜ਼ ਮੰਗਿਆ। ਬਾਕੀ ਕਈ ਵਿੱਚ ਵੀਰ 20 ਵਾਲੇ ਹੋਣੇ ਆ, ਕਈ 25 ਵਾਲੇ, ਸਾਨੂੰ ਕੋਈ ਗੁੱਸਾ ਨਹੀਂ ਵੀਰ ਜੀ।
ਬਿਲਕੁਲ ਜੀ,
ਲਾਓ ਆਪਾਂ ਵਿਹਲੇ ਇਸੇ ਕੰਮ ਤੇ ਹੀ ਆ, ਕੋਈ ਗੱਲ ਨਹੀਂ ਆ।
ਠੀਕ ਹੈ ਵੀਰੇ। ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ
ਬਾਕੀ ਵੀਰੇ ਇਹਦਾ ਮੁੱਲ 29 ਕਰਤਾ ਤੂੰ ਹਨਾ, ਉਹਦਾ ਮੁੱਲ 26, ਮੈਂ ਰੇਟ ਜਾਇਜ਼ ਆ।
ਹਾਂਜੀ ਹਾਂਜੀ, ਉਹਦਾ 26,000 ਰੁਪਈਆ
ਬਾਕੀ ਵੀਰੇ ਟਾਈਮ ਸਿਰ ਚੁੱਕ ਲਓ, ਤੋਕੜਾ ਗੱਭਣਾ ਆ ਗਈਆਂ ਨੇ। ਬਾਕੀ ਵੀਰੇ ਪਿੰਡ ਦੱਸ ਦੀ ਆਪਣਾ।
ਵੀਰ ਜੀ। ਪਿੰਡ ਆਪਣਾ ਭੋਮਾ ਬਾਬੇ ਰੋੜੇ ਜੀ ਵਾਲਾ, ਜਿੱਥੇ ਸ਼ਰਾਬ ਦਾ ਪ੍ਰਸ਼ਾਦ ਚੜਦਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਠੀਕ ਹੈ ਜੀ। ਹਾਂਜੀ
ਮੋਬਾਈਲ ਨੰਬਰ 7973344841, ਨਾਮ ਗੁਰਸੇਵਕ ਸਿੰਘ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ,
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਇੱਕ ਵਾਰੀ ਹੱਥ ਜ਼ਰੂਰੀ ਬੇਨਤੀ ਹੋਰ, ਇਹਨਾਂ ਦੋਵਾਂ ਦਾ ਜਿਹੜਾ ਸੈਂਪਲ ਹੈ ਨਾ 6.5 ਜੇ।
ਹਾਂਜੀ
ਇਹ ਕਿੰਨੇ ਖੜਨੀਆਂ?
ਠੀਕ ਹੈ ਜੀ,
ਇਹਨੇ ਮਈਆਂ ਹੀ ਖੜਨੀਆਂ ਵਾ, ਗਾਈ ਨਹੀਂ ਖੜਨੀ।
ਠੀਕ ਹੈ ਵੀਰੇ, ਬਿਲਕੁਲ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।